ਇੱਕੋ ਇੱਕ ਪੁਰਾਤਨ ਗੇਟ ਬਚਿਆ ਏ ਜਿਹੜਾ anandpur sahib ਦੇ ਵਿੱਚ ਮੌਜੂਦ ਹੈ।
ਸਿਰਫ ਇਹੀ ਬਚਿਆ ਹੋਇਆ ਇਮਾਰਤ ਹੈ ਤੇ ਇੱਦਾਂ ਹੀ ਹੁਣ ਇਹ ਬੰਜਰ ਹੀ ਪਈ ਹੋਈ।
ਔਰ ਕਿੰਨੀ ਸੋਹਣੀ haweli, ਕਿੰਨਾ ਸੋਹਣਾ ਸਟਰਕਚਰ ਇਹਦਾ ਬਣਿਆ ਹੋਇਆ, ਇਹ ਵੀ ਅੱਜ ਖੰਡਰ ਦਾ ਰੂਪ ਧਾਰਨ ਕਰ ਚੁੱਕੀ ਹੈ। ਜੇ ਇਹਨੂੰ ਵੀ ਨਾ ਸਾਂਭਿਆ ਗਿਆ, ਇਹ ਵੀ ਖਤਮ ਹੋ ਜਾਏਗੀ।
ਤੇਗ ਬਹਾਦਰ ਸਿਮਰਿਐ ਕਰ ਨਾ ਨਿਦ ਆਵੈ ਧਾਈ। ਸਭ ਥਾਈ ਹੋਈ ਸਹਾਈ।
ਜਦੋਂ anandpur sahib ਦੇ ਵਿੱਚ ਜਾ ਕਰਕੇ ਇੱਥੋਂ ਦੀ ਇੱਕ 90 ਸਾਲ ਦੀ ਬਜ਼ੁਰਗ ਮਾਤਾ ਜੀ ਨੂੰ ਮਿਲੇ, ਜਿਨ੍ਹਾਂ ਦਾ ਬਚਪਨ anandpur sahib ਦੇ ਵਿੱਚ ਗੁਜ਼ਰਿਆ, anandpur sahib ਦੇ ਵਿੱਚ ਹੀ ਰਹਿਣ ਵਾਲੇ ਨੇ, ਉਹਨਾਂ ਨੇ ਸਾਨੂੰ ਦੱਸਿਆ ਕਿ ਆਪਣੇ ਅੱਖੀਂ ਡਿੱਠਾ anandpur sahib ਕਿੱਦਾਂ ਦਾ ਸੀ। ਆਹ ਜਿਹੜੀ haweli ਵੇਖ ਰਹੇ ਹੋ ਆਪ ਜੀ, ਇਹ ਬਾਬਾ ਸੂਰਜਮੱਲ ਦੀ haweli ਹੈ। ਘੱਟੋ ਘੱਟ ਤੁਸੀਂ ਦੇਖ ਰਹੇ ਹੋ ਕਿ ਅੱਜ ਵੀ ਪੂਰਾ anandpur sahib ਨੂੰ ਇਸ haweli ਦੇ ਉੱਤੋਂ ਖੜ੍ਹ ਕੇ ਦੇਖਿਆ ਜਾ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਤੋਂ ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸ਼ਹੀਦੀ ਮਾਰਗ ਅਤੇ ਸੀਸ ਮਾਰਗ ਯਾਤਰਾ ਤੇ ਆਪ ਜੀ ਨੂੰ ਲੈ ਕੇ ਚੱਲਾਂਗੇ, ਕਰਾਵਾਂਗੇ ਦਰਸ਼ਨ ਉਹਨਾਂ ਅਸਥਾਨਾਂ ਦੇ ਜਿਹੜੇ ਅਸਥਾਨਾਂ ਦੇ ਉੱਤੇ ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਆਪ ਆਪਣੇ ਚਰਨ ਪਾਉਂਦੇ ਨੇ, ਸੰਗਤਾਂ ਨੂੰ ਜੋੜਦੇ ਹੋਏ ਜਾਂਦੇ ਨੇ।
ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ ਤੇਗ ਬਹਾਦਰ ਪਰਮ ਕਿਰਪਾਲਾ।
Safar-e-Shahadat ਪਾਤਸ਼ਾਹੀ ਨੌਵੀਂ, ਸ਼ਹੀਦੀ ਮਾਰਗ guru tegh bahadur sahib, ਸ਼ਹੀਦੀ ਮਾਰਗ।
ਹੁਣ ਗੱਲ ਕਰਾਂਗੇ anandpur sahib ਦੇ ਵਸਣ ਦੀ। ਕੀਰਤਪੁਰ ਸਾਹਿਬ ਤੋਂ 9 ਕਿਲੋਮੀਟਰ ਇਹ ਜਗ੍ਹਾ ਹੈ ਜੀ ਤਿੰਨ ਪਿੰਡਾਂ ਦੀ, ਜਿਸ ਜਗ੍ਹਾ ਦੇ ਉੱਤੇ, ਜਿਸ ਅਸਥਾਨ ਦੇ ਉੱਤੇ ਅਸੀਂ ਖੜ੍ਹੇ ਹਾਂ, ਇਸ ਪਿੰਡ ਦਾ ਨਾਮ ਹੈ ਸਹੋਟਾ। ਇੱਥੇ ਇੱਕ ਬਹੁਤ ਵੱਡੀ ਥੇਹ ਹੁੰਦੀ ਸੀ, ਜਿਹਨੂੰ ਮਾਖੋਵਾਲ ਦੀ ਥੇਹ ਕਹਿੰਦੇ ਸੀ। ਇਸੇ ਅਸਥਾਨ ਦੇ ਉੱਤੇ ਇਹ ਵੀ ਦੱਸਦੇ ਨੇ ਕਿ ਲੋਕ ਡਰਦੇ ਹੋਏ ਕਦੇ ਨਹੀਂ ਆਉਂਦੇ ਸਨ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਿਸੇ ਅਸਥਾਨ ਦੀ ਖੋਜ ਤੇ ਸਨ ਕਿ ਸਮਾਂ ਪੈਣ ਦੇ ਉੱਤੇ ਜਦੋਂ ਕੀਰਤਪੁਰ ਵਸੇਗਾ, ਜਗ੍ਹਾ ਦੀ ਘਾਟ ਪੈਣੀ ਹੈ ਤੇ ਆਉਣ ਵਾਲੇ ਸਮੇਂ ਨੂੰ ਵੇਖਦੇ ਹੋਇਆਂ ਕੋਈ ਉਹ ਜਗ੍ਹਾ ਚਾਹੀਦੀ ਹੈ ਜਿਸ ਜਗ੍ਹਾ ਦੇ ਉੱਤੇ ਨਗਰ ਵਸਾਇਆ ਜਾਵੇ। ਉਸੇ ਸਮੇਂ ਰਾਜਾ ਤਾਰਾ ਚੰਦ, ਜੋ ਕਿ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਜਦੋਂ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ 52 ਰਾਜੇ ਛੁਡਵਾਏ ਸੀ, ਉਹ ਕਹਿਲੂਰ ਦਾ ਰਾਜਾ, ਰਾਜਾ ਤਾਰਾ ਚੰਦ ਦਾ ਪੁੱਤਰ ਸੀ ਦੀਪ ਚੰਦ। ਰਾਜੇ ਦੀਪ ਚੰਦ ਦੀ ਮੌਤ ਹੋ ਜਾਂਦੀ ਹੈ। ਉਸ ਸਮੇਂ ਉਹਦੀ ਰਾਣੀ ਚੰਪਾ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਕੋਲ ਇੱਕ ਸੁਨੇਹਾ ਭੇਜਦੀ ਹੈ ਕਿ ਆਪ ਜੀ ਦਾ ਅਸੀਂ ਸ਼ਰਧਾਲੂ ਪਰਿਵਾਰ ਹਾਂ, ਜੁੜੇ ਹੋਏ ਹਾਂ, ਆਪ ਜੀ ਨੇ ਅੰਤਮ ਰਸਮਾਂ ਦੇ ਉੱਤੇ ਆਉਣਾ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਆਪਣੇ ਸਿੱਖਾਂ ਸੇਵਕਾਂ ਦੇ ਨਾਲ ਕਹਿਲੂਰ ਦੇ ਵਿੱਚ ਜਾਂਦੇ ਨੇ, ਆਪਣੇ ਹੱਥੀਂ ਰਾਜੇ ਦੀਆਂ ਅੰਤਮ ਰਸਮਾਂ ਨੂੰ ਨਿਭਾਉਂਦੇ ਨੇ। ਹੁਣ ਉੱਥੇ ਗੱਲ ਚੱਲਦੀ ਹੈ, ਰਾਣੀ ਚੰਪਾ ਨੂੰ ਪਤਾ ਲੱਗਦਾ ਕਿ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕੋਈ ਜਗ੍ਹਾ ਦੀ ਭਾਲ ਵਿੱਚ ਨੇ, ਉਹ ਜਗ੍ਹਾ ਨੂੰ ਖਰੀਦਣਾ ਚਾਹੁੰਦੇ ਨੇ। ਤੇ ਰਾਣੀ ਚੰਪਾ ਪੇਸ਼ਕਸ਼ ਕਰਦੀ ਹੈ ਕਿ ਮਹਾਰਾਜ, ਇਹ ਸੇਵਾ ਮੇਰੇ ਕੋਲੋਂ ਲੱਤੀ ਜਾਵੇ, ਮੈਂ ਆਪ ਜੀ ਨੂੰ ਜਿਸ ਜਗ੍ਹਾ ਆਪ ਜੀ ਲੈਣਾ ਚਾਹੁੰਦੇ ਹੋ ਉਹ ਜਗ੍ਹਾ ਮੈਂ ਆਪ ਜੀ ਨੂੰ ਭੇਟਾ ਵਿੱਚ ਦੇਣ ਲਈ ਤਿਆਰ ਹਾਂ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੂਰ ਅੰਦੇਸ਼ੀ ਦੇ ਮਾਲਕ, ਉਹਨਾਂ ਨੇ ਰਾਣੀ ਚੰਪਾ ਨੂੰ ਇੱਕ ਗੱਲ ਕਹੀ, ਆਉਣ ਵਾਲੇ ਸਮੇਂ ਦਾ ਕੋਈ ਪਤਾ ਨਹੀਂ ਹੈ, ਤੁਸੀਂ ਜੁੜੇ ਹੋਏ ਹੋ, ਤੁਹਾਡੇ ਪਰਿਵਾਰਾਂ ਦਾ, ਆਉਣ ਵਾਲੀ ਪੀੜ੍ਹੀਆਂ ਦਾ ਕੋਈ ਪਤਾ ਨਹੀਂ ਹੈ, ਇਸ ਕਰਕੇ ਜੋ ਤੁਸੀਂ ਜਗ੍ਹਾ ਕਹੋਗੇ ਉਸ ਜਗ੍ਹਾ ਨੂੰ ਅਸੀਂ ਮੁੱਲ ਖਰੀਦਾਂਗੇ। ਔਰ ਅੱਜ ਆਪਾਂ ਉਹਨੂੰ ਕਹਿੰਦੇ ਹਾਂ ਰਜਿਸਟਰੀ ਕਰਾਉਣੀ। ਉਸ ਸਮੇਂ ਇਤਿਹਾਸ ਵਿੱਚ ਜ਼ਿਕਰ ਆਉਂਦਾ, ਜਰ ਖਰੀਦ ਕਰ ਪਟੇ ਲਿਖਵਾਏ, ਉਹਨੂੰ ਕਹਿੰਦੇ ਸੀ ਪਟਾ ਲਿਖਵਾਉਣਾ, ਕਿ ਅਸੀਂ ਉਹ ਜਗ੍ਹਾ ਦਾ ਆਪਣੇ ਨਾਮ ਦੇ ਉੱਤੇ ਪਟਾ ਲਿਖਵਾਵਾਂਗੇ। ਜਦੋਂ ਜਗ੍ਹਾ ਦੀ ਗੱਲ ਚੱਲਦੀ ਹੈ, ਇਸ ਥੇਹ ਦੀ ਗੱਲ ਆਉਂਦੀ ਹੈ, ਤੇ ਇਸ ਥੇਹ ਨੂੰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਉਸ ਸਮੇਂ ਰੇਟ ਬਹੁਤ ਜ਼ਿਆਦਾ ਸੀ, ਪਰ ਜਿਵੇਂ ਆਪਾਂ ਅੱਜ ਕਹਿ ਦਿੰਦੇ ਹਾਂ ਕੋਈ ਗੱਲ ਨਹੀਂ, ਤੁਸੀਂ ਇੰਨੇ ਦੇ ਵਿੱਚ ਇੰਨੀ ਇਹਦਾ ਮੁੱਲ ਦੇ ਦੇਵੋ, ਪਰ ਉਹਦੀ ਰਜਿਸਟਰੀ ਨਾਮ ਹੋਏਗੀ। ਉਸ ਸਮੇਂ 500 ਰੁਪਈਏ ਦੇ ਵਿੱਚ ਤਿੰਨ ਪਿੰਡਾਂ ਦੀ ਜ਼ਮੀਨ ਨੂੰ ਖਰੀਦਿਆ ਗਿਆ। ਇਹ ਤਿੰਨ ਪਿੰਡ, ਜਿਹਦੇ ਵਿੱਚ ਮਾਖੋਵਾਲ ਦਾ ਥੇ, ਪਿੰਡ ਸਹੋਟਾ ਤੇ ਪਿੰਡ ਲੋਧੀਪੁਰ, ਇਹ ਤਿੰਨ ਪਿੰਡਾਂ ਦੀ ਜ਼ਮੀਨ ਨੂੰ ਖਰੀਦ ਕੇ ਇਹ ਪੂਰਾ ਜਿਹੜਾ ਨਗਰ ਹੈ, ਇਸ ਨਗਰ ਦੀ ਦੇਖਭਾਲ ਕਰਨ ਵਾਸਤੇ ਭਾਈ ਝੰਡਾ ਜੀ ਦੀ ਡਿਊਟੀ ਲਗਾਈ ਗਈ। ਆਖਰ 19 ਜੂਨ 1665 ਨੂੰ ਇਸੇ ਅਸਥਾਨ ਦੇ ਉੱਤੇ ਬਾਬਾ ਬੁੱਢਾ ਜੀ ਦੀ ਅੰਸ਼ ਵੰਸ਼ ਦੇ ਵਿੱਚੋਂ ਭਾਈ ਗੁਰਦਿੱਤਾ ਜੀ ਨੂੰ ਸੱਦਿਆ ਗਿਆ। ਕਿੰਨਾ ਸਤਿਕਾਰ ਸੀ ਗੁਰੂ ਸਾਹਿਬਾਂ ਦੇ ਮਨ ਦੇ ਵਿੱਚ, ਜੋ ਧੰਨ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਬਾਬਾ ਬੁੱਢਾ ਜੀ ਜੁੜੇ ਹੋਏ, ਉਹਨਾਂ ਦੇ ਵੰਸ਼ਜਾਂ ਵੱਲੋਂ ਗੁਰਤਾ ਗੱਦੀ ਤੇ ਬੈਠਣ ਲੱਗੇ, ਗੁਰਤਾ ਗੱਦੀ ਦੇ ਤਿਲਕ ਤੱਕ ਲਗਾਏ ਗਏ। ਬਾਬਾ ਗੁਰਦਿੱਤਾ ਜੀ ਦੇ ਹੱਥੋਂ ਇਸੇ ਜਗ੍ਹਾ ਦੇ ਉੱਤੇ ਮੋੜੀ ਗੱਡ ਕੇ ਇਹ ਜਗ੍ਹਾ ਦਾ ਨਾਮ ਆਪਣੀ ਮਾਤਾ ਨਾਨਕੀ ਜੀ ਦੇ ਨਾਮ ਦੇ ਉੱਤੇ ਨਾਮ ਰੱਖਿਆ ਜਾਂਦਾ ਜੀ, ਚੱਕ ਨਾਨਕੀ। ਜਦੋਂ ਚੱਕ ਨਾਨਕੀ ਦੀ ਗੱਲ ਕਰੀਏ ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇਹਦਾ ਨਕਸ਼ਾ ਆਪ ਬਣਾਇਆ। ਇਸ ਚੱਕ ਨਾਨਕੀ ਦੇ ਆਲੇ ਦੁਆਲੇ ਸੁੰਦਰ ਇਮਾਰਤਾਂ ਉਸਾਰੀਆਂ ਗਈਆਂ, 7 ਗੇਟ ਬਣਾਏ ਗਏ। ਸੰਗਤ ਜੀ, ਇੱਕ ਗੇਟ ਆ, ਤੁਸੀਂ ਜਿਹੜਾ ਗੇਟ ਵੇਖ ਰਹੇ ਹੋ, ਇਹ ਗੇਟ 7 ਗੇਟਾਂ ਦੇ ਵਿੱਚੋਂ ਇੱਕੋ ਇੱਕ ਗੇਟ ਬਚਿਆ ਏ, ਜਿਹੜਾ ਅੱਜ ਜਰਜਰਾ ਹਾਲਾਤ ਵਿੱਚ ਚੋਈ ਬਾਜ਼ਾਰ ਦੇ ਅੰਦਰ ਪੈਂਦਾ। ਜਿਹੜਾ guru tegh bahadur sahib ji ਨੇ ਨਗਰ ਵਸਾਇਆ ਸੀ, ਉਹਦੇ ਅੰਦਰ ਇੱਕ ਬਾਜ਼ਾਰ ਬਣਾਇਆ ਸੀ, ਉਹਦਾ ਨਾਮ ਹੈ ਚੋਈ ਬਾਜ਼ਾਰ ਕਰਕੇ ਜਾਣਦੇ ਨੇ। ਇਹ ਜਿਹੜਾ ਤੁਸੀਂ ਗੇਟ ਦੇਖ ਰਹੇ ਹੋ, ਇਹਦੇ ਅੰਦਰ ਜਦੋਂ ਉੱਪਰ ਚੜੋਗੇ,
ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਈ। ਸਭ ਥਾਈ ਹੋਈ ਸਹਾਈ।
3 ਗਨ ਪੈਰਾਪਿਟ, 3 ਗਨ ਪੁਆਇੰਟ ਬਣੇ ਹੋਏ ਨੇ ਤੇ ਦੋਨੇ ਪਾਸੇ ਵੱਡੇ ਕਮਰੇ ਬਣੇ ਹੋਏ ਨੇ, ਜਿਹੜੇ ਕਿ ਉਸ ਸਮੇਂ ਹਮਲਾਵਰਾਂ ਨੂੰ ਰੋਕਦੇ ਸੀ ਤੇ ਇਹਦੇ ਅੰਦਰੋਂ ਗੋਲੀਆਂ ਦਾਗੀਆਂ ਜਾਣ ਵਾਸਤੇ ਉਹ 3 ਗਨ ਪੈਰਾਪਿਟ ਵੀ ਬਣਾਏ ਗਏ। ਪਰ ਅੱਜ ਸਮੇਂ ਦੇ ਹਾਲਾਤ ਨੇ 2025 ਦੇ ਵਿੱਚ 350 ਸਾਲਾ ਸ਼ਹੀਦੀ ਦਿਹਾੜਾ guru tegh bahadur sahib ji ਦਾ, ਉਸ ਸਮੇਂ ਖੜ੍ਹੇ ਹਾਂ ਅਸੀਂ। ਅੱਜ ਦੇ ਹਾਲਾਤ ਵੇਖ ਰਹੇ ਹੋ, ਸਾਡੇ ਕੋਲੋਂ ਪੁਰਾਣੀਆਂ ਨਿਸ਼ਾਨੀਆਂ ਨਹੀਂ ਸਾਂਭੀਆਂ ਗਈਆਂ, ਪੁਰਾਣੀਆਂ ਇਮਾਰਤਾਂ ਨਹੀਂ ਸਾਂਭੀਆਂ ਗਈਆਂ। ਉਹਦੇ ਵਿੱਚੋਂ ਇਹ ਇੱਕੋ ਇੱਕ ਦਰਵਾਜ਼ਾ 7 ਦਰਵਾਜ਼ਿਆਂ ਦੇ ਵਿੱਚੋਂ ਬਚਿਆ, ਜਿਹੜਾ ਅੱਜ ਖੰਡਰ ਦਾ ਰੂਪ ਧਾਰਨ ਕਰ ਚੁੱਕਿਆ। ਜੇ ਇਹਨੂੰ ਸਮੇਂ ਦੀਆਂ ਸਰਕਾਰਾਂ ਨੇ ਨਾ ਸਾਂਭਿਆ, ਇਹ ਵੀ ਢਹਿ ਜਾਏਗਾ। ਤੇ ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਆਪਣੇ ਵੱਡੇ ਭਰਾ ਸੂਰਜ ਮੱਲ ਵਾਸਤੇ ਇੱਕ haweli ਬਣਾਈ ਗਈ। ਆਹ ਜਿਹੜੀ haweli ਵੇਖ ਰਹੇ ਹੋ ਆਪ ਜੀ, ਇਹ ਬਾਬਾ ਸੂਰਜ ਮੱਲ ਦੀ haweli ਹੈ। ਘੱਟੋ ਘੱਟ ਤੁਸੀਂ ਦੇਖ ਰਹੇ ਹੋ ਕਿ ਅੱਜ ਵੀ ਪੂਰਾ anandpur sahib ਨੂੰ ਇਸ haweli ਦੇ ਉੱਤੋਂ ਖੜ੍ਹ ਕੇ ਦੇਖਿਆ ਜਾ ਸਕਦਾ। ਇਸ ਦਰਵਾਜ਼ੇ ਦੇ ਉੱਪਰ ਕੀਤੀ ਹੋਈ ਮੀਨਾਕਾਰੀ ਨੂੰ ਅੱਜ ਵੀ ਦੇਖਿਆ ਜਾ ਸਕਦਾ। ਇਸ haweli ਦੇ ਪਿਛਲੇ ਪਾਸੇ ਤੋਂ ਜਰਜਰਾ ਹੁੰਦੀ haweli ਅੱਜ ਵੀ ਪੁਕਾਰ ਕਰਕੇ ਕਹਿ ਰਹੀ ਆ, anandpur sahib ਕਿੰਨਾ ਸੋਹਣਾ ਵਸਦਾ ਸੀ, ਅੱਜ ਕਿਹੜੇ ਹਾਲਾਤਾਂ ਵਿੱਚ ਮੌਜੂਦ ਹੈ, ਅੱਜ ਪੱਥਰ ਤੇ ਪੱਥਰ ਲਗਾ ਰੱਖਿਆ ਹੈ। ਇੱਕ haweli ਹੋਰ ਗੱਲ ਕਰਾਂਗੇ, ਜਿਹੜੀ ਆਹ haweli ਆਪ ਜੀ ਦੇਖ ਰਹੇ ਹੋ, ਇਹ haweli ਕੁਰਾਲੀ ਵਾਲੇ ਸੋਢੀਆਂ ਦੀ haweli ਹੈ। ਔਰ ਕਿੰਨੀ ਸੋਹਣੀ haweli, ਕਿੰਨਾ ਸੋਹਣਾ ਸਟਰਕਚਰ ਇਹਦਾ ਬਣਿਆ ਹੋਇਆ, ਇਹ ਵੀ ਅੱਜ ਖੰਡਰ ਦਾ ਰੂਪ ਧਾਰਨ ਕਰ ਚੁੱਕੀ ਹੈ। ਜੇ ਇਹਨੂੰ ਵੀ ਨਾ ਸਾਂਭਿਆ ਗਿਆ, ਇਹ ਵੀ ਖਤਮ ਹੋ ਜਾਏਗੀ।
ਤੇਗ ਬਹਾਦਰ ਸਿਮਰਿਐ, ਕਰ ਨੌ ਨਿਧ ਆਵੈ ਧਾਈ। ਸਭ ਥਾਈ ਹੋਈ ਸਹਾਈ।
ਦੋ ਬ੍ਰਦਰ ਸੀਗੇ ਜੀ ਸੋਢੀ ਵੰਸ਼ਜ ਵਿੱਚੋਂ, ਇੱਕ ਦਾ ਪੜਾਅ ਦੂਜੀ ਸਾਈਡ ਸੀਗਾ, ਉਹ ਤਾਂ ਖਤਮ ਹੋ ਗਿਆ ਹੋਇਆ, ਉਧਰ ਕਲੋਨੀ ਕੱਟ ਹੋ ਗਈ। ਸਿਰਫ ਇਹੀ ਬਚਿਆ ਹੋਇਆ ਇਮਾਰਤ ਹੈ ਜਿਹੜੀ ਕਾਫੀ ਪੁਰਾਣੀ ਹੈ, ਜਿਹੜੀ ਅੱਜ ਤੱਕ ਸੰਭਾਲੀ ਪਈ।
ਜੇ ਇਹ ਵੀ ਕਹਿੰਦੇ ਜਿਹੜੇ ਕੁਰਾਲੀ ਵਾਲੇ ਆਏ ਸੀਗੇ, ਜਿਹੜੇ ਕੁਰਾਲੀ ਵਾਲੇ ਨੇ ਆ ਕੇ ਪਹਿਲਾ ਕਿਲ੍ਹਾ ਬਣਾਇਆ ਸੀਗਾ, ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਪਹਿਲਾਂ ਉਹਨਾਂ ਨੂੰ ਵਸਾਇਆ, ਜਿਨ੍ਹਾਂ ਨੇ anandpur sahib ਨੂੰ ਤਿਆਰ ਕੀਤਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਉਹਨਾਂ ਦਾ ਕਿਲ੍ਹਾ?
ਹਾਂਜੀ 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 ਹਾਂਜੀ। ਉਹਨਾਂ ਦਾ, ਹਾਂਜੀ ਹਾਂਜੀ ਹਾਂਜੀ, ਕੁਰਾਲੀ ਵਾਲਿਆਂ ਦਾ।
ਕੁਰਾਲੀ ਵਾਲਿਆਂ ਦਾ। ਕੁਰਾਲੀ ਵਾਲਿਆਂ ਦਾ
ਹਾਂਜੀ ਹਾਂਜੀ। ਉਹਨਾਂ ਦੇ ਫਿਰ ਗਾਂਹ ਜਿਹੜੇ ਬੱਚੇ ਸੀਗੇ, ਦੋ ਕੁੜੀਆਂ ਹੀ ਸੀਗੀਆਂ, ਗਾਂਹ ਵੰਸ਼ਜ ਚੱਲਿਆ ਨਹੀਂ ਤੇ ਇੱਦਾਂ ਹੀ ਹੁਣ ਇਹ ਬੰਜਰ ਹੀ ਪਈ ਹੋਈ।
ਖਤਮ ਹੋ ਗਿਆ ਮਤਲਬ।
ਹਾਂਜੀ, ਖਤਮ ਹੀ ਹੋ ਗਿਆ ਹੋਇਆ।
ਉਸ ਟਾਈਮ ਜਿਹੜਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਜਿਹੜਾ ਇਹ ਪਰਿਵਾਰ ਇਹ ਬੁਲਾਇਆ ਹੈ, ਇਹ ਕੁਰਾਲੀ ਸ਼ਹਿਰ ਤੋਂ ਬੁਲਾਇਆ ਗਿਆ, ਜਿਹੜਾ ਕਿ ਖਰੜ ਦੇ ਲਾਗੇ ਹੈ। ਇਸ ਮੁਹੱਲੇ ਦਾ ਨਾਮ ਹੀ ਮੁਹੱਲਾ ਕੁਰਾਲੀ ਵਾਲਾ ਹੈ। ਇਹ ਸੋਢੀ ਪਰਿਵਾਰ ਜਿਹੜਾ ਹੈਗਾ ਗੁਰੂ ਤੇਗ ਬਹਾਦਰ ਜੀ ਦਾ ਬਹੁਤ ਹੀ ਸੇਵਕ ਸੀ ਤੇ ਇਹ ਜਿਹੜਾ ਪਰਿਵਾਰ ਅੱਜ ਜਿਹੜਾ ਇਹ ਆਪਣੇ ਰੁਝੇਵਿਆਂ ਦੇ ਕਰਕੇ ਜਿਹੜੇ ਅੱਗੇ ਪਿੱਛੇ ਚਲੇ ਗਏ ਆ।
ਇੱਕ ਆਹ ਵਾਲਾ ਗੇਟ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਘਰ ਨੂੰ ਆਉਣ ਵਾਲਾ ਦਰਵਾਜ਼ਾ, ਇਹਦੇ ਅੰਦਰ ਇੱਕ ਜੋਤ ਜਗਦੀ ਹੈ। ਸੰਗਤ ਜੀ, ਇਸੇ ਰਸਤੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ anandpur sahib ਵਾਪਸ ਆਉਂਦਾ। ਇੱਕੋ ਇੱਕ ਪੁਰਾਤਨ ਗੇਟ ਬਚਿਆ ਏ ਜਿਹੜਾ anandpur sahib ਦੇ ਵਿੱਚ ਮੌਜੂਦ ਹੈ। ਜਦੋਂ ਵੀ ਸੰਗਤਾਂ ਆਉਂਦੀਆਂ ਨੇ, ਉਹ ਜਾਂ ਤਾਂ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ, ਕੇਸਗੜ੍ਹ ਸਾਹਿਬ ਦੇ ਦਰਸ਼ਨ ਕਰਕੇ ਵਾਪਸ ਮੁੜ ਜਾਂਦੀਆਂ ਨੇ, ਪਰ ਉਹਨਾਂ ਨੂੰ ਅਸਲੀਅਤ ਦਾ ਪਤਾ ਹੀ ਨਹੀਂ ਹੈ। 90% ਸੰਗਤ ਨੂੰ ਪਤਾ ਹੀ ਨਹੀਂ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਵੇਲੇ ਦਾ ਗੇਟ ਅੱਜ ਵੀ ਮੌਜੂਦ ਹੈ। ਇਸੇ ਗੇਟ ਦੇ ਰਸਤੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਵਾਪਸ ਆਇਆ ਸੀ। ਜਦੋਂ anandpur sahib ਦੇ ਵਿੱਚ ਜਾ ਕਰਕੇ ਇੱਥੋਂ ਦੀ ਇੱਕ 90 ਸਾਲ ਦੀ ਬਜ਼ੁਰਗ ਮਾਤਾ ਜੀ ਨੂੰ ਮਿਲੇ, ਜਿਨ੍ਹਾਂ ਦਾ ਬਚਪਨ anandpur sahib ਦੇ ਵਿੱਚ ਗੁਜ਼ਰਿਆ, anandpur sahib ਦੇ ਵਿੱਚ ਹੀ ਰਹਿਣ ਵਾਲੇ ਨੇ, ਉਹਨਾਂ ਨੇ ਸਾਨੂੰ ਦੱਸਿਆ ਕਿ ਆਪਣੇ ਅੱਖੀਂ ਡਿੱਠਾ anandpur sahib ਕਿੱਦਾਂ ਦਾ ਸੀ।
ਉਸ ਸਮੇਂ ਭਾਵ ਜੀ ਹਾਂ ਅਟਾਰੀ ਵਾਲੇ ਸੋਢੀ ਤੇ ਉਹਨਾਂ ਦੀਆਂ ਹਵੇਲੀਆਂ ਵੀ ਇਸੇ ਛੋਟੀਆਂ ਇੱਟਾਂ ਦੀਆਂ ਬਣੀਆਂ ਮਾਤੀਆਂ। ਤੇ ਭੋਰਾ ਸਾਹਿਬ ਕੋਲ, ਭੋਰਾ ਸਾਹਿਬ ਦੇ ਜਿਹੜੇ ਅਗਲੇ ਤੇ ਨਾ ਸੋਢੀ, ਉਹਨਾਂ ਦੀ ਵੀ ਸਾਰੀਆਂ ਹਵੇਲੀਆਂ, ਕੁਛ ਹਿੱਸਾ ਅੱਜ ਵੀ ਕਾਇਮ ਹੈ ਭੋਰਾ ਸਾਹਿਬ ਦੇ ਇਸ ਸਾਈਡ ਦਾ ਛੋਟੀ ਗਲੀ ਨਾਲ ਦਾ, ਪੁਰਾਣੀਆਂ ਇੱਟਾਂ ਦਾ ਮੇਰਾ ਖਿਆਲ ਹੈਗਾ।
ਹੈਗਾ,
ਤਾਂ ਇਸੇ ਤਰ੍ਹਾਂ ਹੀ ਇਹ ਸੋਢੀਆਂ ਦੇ ਸਾਰੇ ਜਿੰਨੇ ਵੀ ਥੇ ਨਾ, ਇਹ ਛੋਟੀਆਂ ਇੱਟੀਆਂ ਦੇ ਬਣੇ ਵੇ ਤੇ ਇਸੇ ਤਰ੍ਹਾਂ ਬੇਦੀ ਤੇ ਸਾਡੇ ਅਨੰਦਪੁਰ ਸੋਢੀਆਂ ਬੇਦੀਆਂ ਨਾਲ ਹੀ ਮਸ਼ਹੂਰ ਸੀ।
ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦਾ ਭੋਰਾ ਸਾਹਿਬ ਸਥਾਨ ਆ, ਹੁਣ ਗੁਰਦੁਆਰਾ ਬਣਿਆ ਹੋਇਆ, ਪਹਿਲਾਂ ਕਿੱਦਾਂ ਦਾ ਦੇਖਿਆ ਤੁਸੀਂ?
ਹਾਂਜੀ, ਪਹਿਲਾਂ ਅਸੀਂ ਛੋਟਾ ਦੇਖਿਆ ਹੈ।
ਅੱਛਾ।
ਖੈਰ ਭੋਰਾ ਸਾਹਿਬ ਦੀ ਜਿਹੜੀ ਜਗ੍ਹਾ ਗੀ ਜਿੱਥੇ ਅੱਜ ਵੀ ਭੋਰਾ ਕਾਇਮ ਹੈ, ਉਹ ਇਸੇ ਤਰ੍ਹਾਂ ਦਾ ਹੀ ਥਾ। ਜਾਣੀ ਤਬਦੀਲੀ ਇਹੀ ਲਿਆਂਦੀ ਇਹਨਾਂ ਨੇ, ਮਾਰਬਲ ਲਾ ਤੇ ਤੋੜ ਫੋੜ ਕੇ।
ਤੇ ਇੱਥੇ ਕਬਰ ਤੇ ਵੀ ਜੁੱਤੀਆਂ ਮਾਰੀ ਜਾਂਦੀਆਂ ਨੇ?
ਹਾਂਜੀ, ਉੱਥੇ ਨਰੰਗੇ ਦੀ ਕਬਰ ਦੱਸਦੇ ਤੇ ਜਿਹੜੀ ਆ ਰੋਡ ਜਾਂਦੀ ਨੈਣਾ ਦੇਵੀ ਦੀ, ਆ ਸਾਡੇ ਸਾਹਮਣੇ ਮੰਨ ਲਓ ਸਾਡੇ ਰੋਡ ਤੇ ਪਰਲੇ ਪਾਸੇ ਨੂੰ ਨਿਹੰਗ ਜਿਸ ਆਉਣਾ ਨਾ, ਉਹਨਾਂ ਨੇ ਪਹਿਲੇ ਆ ਕੇ ਉੱਥੇ ਜੁੱਤੀਆਂ ਮਾਰਨੀਆਂ, ਪੱਥਰ ਮਾਰਨੇ, ਕਿਸੇ ਨੇ ਇੱਟ ਰੋੜਾ ਜੋ ਵੀ ਚੱਕਿਆ ਹੋਣਾ ਤਾਂ ਉਹਨਾਂ ਨੇ ਆ ਕੇ ਮਹੱਲਾ ਤਾਂ ਖੇਡਣਾ, ਉਹਨਾਂ ਨੇ ਹੋਰ ਘੋੜ ਦੌੜ ਤਾਂ ਕਰਨੀ, ਪਹਿਲਾਂ ਉੱਥੇ ਜੁੱਤੀਆਂ ਮਾਰ ਕੇ ਆਉਣੀਆਂ।
ਠੀਕ ਹੈ। ਸੋ ਅਨੰਦਪੁਰ ਦਾ ਇਤਿਹਾਸ ਬਹੁਤ ਕੀਮਤੀ ਹੈ। ਜਗ੍ਹਾ ਦਾ ਨਾਮ ਰੱਖਿਆ ਜਾਂਦਾ ਚੱਕ ਨਾਨਕੀ। ਜਿਸ ਅਸਥਾਨ ਦੇ ਉੱਤੇ ਅਸੀਂ ਖੜ੍ਹੇ ਹਾਂ ਜੀ, ਅੱਜ ਇਹ ਡਿਊਟੀ ਨਵੀਂ ਬਣਾਈ ਗਈ ਹੈ। ਦਰਸ਼ਨ ਕਰਦੇ ਹਾਂ ਇਸ ਅਸਥਾਨ ਦੇ।
ਜਿਨ੍ਹਾਂ ਰਾਹਾਂ ਤੇ ਚੱਲਦੇ ਜਾਵਾਂਗੇ, ਬਸ ਨਾਮ ਤੇਰਾ ਹੀ ਧਿਆਵਾਂਗੇ। ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ। ਇੱਕ ਕਿਣਕਾ ਤੇਰੇ ਨਾਮ ਦਾ, ਕਿਤੇ ਵਸ ਜੇ ਦਿਲ ਦੇ ਅੰਦਰ ਫਿਰ ਤੇ।
ਇਹਦੀ ਇੱਕ ਪੁਰਾਣੀ ਤਸਵੀਰ ਦੇਖੋ, ਧੰਨਾ ਸਿੰਘ ਪਟਿਆਲਵੀ ਦੀਆਂ ਖਿੱਚੀਆਂ ਹੋਈਆਂ ਤਸਵੀਰਾਂ ਅੱਜ ਵੀ ਮੌਜੂਦ ਨੇ। ਛੋਟਾ ਜਿਹਾ ਅਸਥਾਨ ਸੀਗਾ ਗੁਰੂ ਕੇ ਮਹਿਲ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਪਰਿਵਾਰ ਇੱਥੇ ਵਸਦਾ ਸੀ। ਮਾਤਾ ਨਾਨਕੀ ਜੀ ਇੱਥੇ ਵਸਦੇ, ਇਹ ਪਰਿਵਾਰ ਇੱਥੇ ਵਸਦਾ। ਚੇਤੇ ਰੱਖਿਓ, ਇਹ ਉਹ ਅਸਥਾਨ ਹੈ ਜਿੱਥੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਜਦੋਂ ਚੱਕ ਨਾਨਕੀ ਨਗਰ ਵਸਾਇਆ, 3 ਮਹੀਨੇ ਆਪ ਇੱਥੇ ਰਹਿ ਕਰਕੇ ਇਸ ਨਗਰ ਦੀ ਉਸਾਰੀ ਕੀਤੀ ਅਤੇ ਇਦੋਂ ਬਾਅਦ ਇੱਥੋਂ ਮਾਲਵਾ ਰਿਟਰਨ ਕੀਤਾ। ਉਹ ਸਮਾਂ ਆਇਆ ਜਦੋਂ 1666 ਵਿੱਚ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੈ। ਵਾਪਸ ਫੇਰ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਤੋਂ ਬਾਅਦ ਧੰਨ guru tegh bahadur sahib ji ਪਟਨੇ ਤੋਂ ਫੇਰ ਵਾਪਸ ਇੱਥੇ ਆ ਜਾਂਦੇ ਨੇ। ਸਮਾਂ ਉਹ ਆਇਆ 1674 ਦਾ, ਜਦੋਂ ਔਰੰਗਜ਼ੇਬ ਨੇ ਹਿੰਦੁਸਤਾਨ ਦੇ ਉੱਤੇ ਪੰਡਤਾਂ ਨੂੰ ਧਰਮ ਬਦਲਣ ਵਾਸਤੇ, ਹਿੰਦੂਆਂ ਦਾ ਧਰਮ ਬਦਲਣ ਵਾਸਤੇ ਇਹਨਾਂ ਦੇ ਉੱਤੇ ਜਜ਼ੀਆ ਲਾਇਆ ਗਿਆ, ਇਹਨਾਂ ਦੇ ਉੱਤੇ ਟੈਕਸ ਤੱਕ ਲਗਾਏ ਗਏ। ਆਖਰ 1674 ਨੂੰ ਔਰੰਗਜ਼ੇਬ ਵੱਲੋਂ ਕਸ਼ਮੀਰ ਨੂੰ ਚੁਣਿਆ ਗਿਆ। ਕਸ਼ਮੀਰ ਨੂੰ ਕਿਉਂ ਚੁਣਿਆ ਗਿਆ? ਜੁੜੇ ਰਹਿਣਾ, ਅਗਲੀ ਲੜੀ ਵਿੱਚ ਗੱਲ ਕਰਾਂਗੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹੀਦੀ ਦਾ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਕੋਲ ਕਸ਼ਮੀਰੀ ਪੰਡਤਾਂ ਦਾ ਆਉਣਾ, ਕਸ਼ਮੀਰੀ ਪੰਡਤਾਂ ਦੀ ਫਰਿਆਦ ਕਿਹੜੇ ਅਸਥਾਨ ਦੇ ਉੱਤੇ ਖੜ੍ਹ ਕੇ ਕੀਤੀ ਗਈ, ਉਸ ਅਸਥਾਨ ਦੇ ਦਰਸ਼ਨ ਕਰਵਾਵਾਂਗੇ ਜੀ। ਤੁਹਾਡਾ ਆਪਣਾ ਵੀਰ ਭਗਵਾਨ ਸਿੰਘ ਖੋਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਈ। ਸਭ ਥਾਈ ਹੋਈ ਸਹਾਈ।